ਗੁਰੂ ਗੋਬਿੰਦ ਸਿੰਘ ਜੀ ਨੇ ਚੌਦਾਂ ਲੜਾਈਆਂ ਲੜੀਆਂ ਤੇ ਜਿੱਤੀਆਂ ਵੀ, ਪਰ ਕਦੀ ਕਿਸੇ ਨੇ ਹਮਲਾ ਨਹੀਂ ਕੀਤਾ। ਉਹਨਾਂ ਦੇ ਜੰਗੀ ਅਸੂਲ ਵੀ ਦੁਨੀਆਂ ਤੋਂ ਵੱਖ ਸਨ। ਕਿਸੇ ਤੇ ਪਹਿਲੇ ਪਹਿਲਾਂ ਵਾਰ ਨਹੀਂ ਕਰਨਾ, ਭਗੌੜੇ ਦਾ ਪਿੱਛਾ ਨਹੀਂ ਕਰਨਾ। ਉਹਨਾਂ ਦੀ ਕਿਸੇ ਨਾਲ ਦੁਸ਼ਮਣੀ ਜਾਂ ਵੈਰ ਵਿਰੋਧ ਨਹੀਂ ਸੀ। ਰਾਜਿਆਂ ਮਹਾਰਾਜਿਆਂ ਨੇ ਹਮਲੇ ਵੀ ਕੀਤੇ ਤੇ ਲੋੜ ਵੇਲੇ ਮਾਫ਼ੀਆਂ ਵੀ ਮੰਗੀਆਂ। ਔਰੰਗਜ਼ੇਬ ਨੇ ਅੰਤਾਂ ਦੇ ਜ਼ੁਲਮ ਕੀਤੇ ਤੇ ਕਰਵਾਏ, ਪਰ ਜਦ ਉਸ ਨੂੰ ਅਹਿਸਾਸ ਹੋਇਆ ਤੇ ਆਪਣੀ ਭੁੱਲ ਬਖਸ਼ਾਉਣ ਲਈ ਤਰਲਿਆਂ ਮਿੰਨਤਾਂ ਨਾਲ ਸੱਦਿਆ ਤਾਂ ਸੱਦਿਆ ਤਾਂ ਗੁਰੂ ਸਾਹਿਬ ਸਭ ਕੁਝ ਭੁਲਾ ਕੇ ਜਾਣ ਲਈ ਤਿਆਰ ਹੋ ਗਏ। ਸੈਦ ਖਾਨ ਪੀਰ ਬੁੱਧੂ ਸ਼ਾਹ ਦੀ ਪਤਨੀ ਨਸੀਰਾਂ ਦਾ ਸਕਾ ਭਰਾ ਸੀ ਤੇ ਮੁਗ਼ਲ ਹਾਕਮ ਬਾਦਸ਼ਾਹ ਔਰੰਗਜ਼ੇਬ ਦਾ ਫੌਜੀ ਜਰਨੈਲ ਸੀ। ਜਦੋਂ ਔਰੰਗਜ਼ੇਬ ਨੂੰ ਪਤਾ ਚੱਲਿਆ ਕਿ ਭੰਗਾਣੀ ਦੀ ਲੜਾਈ ਵਿੱਚ ਪੀਰ ਬੁੱਧੂ ਸ਼ਾਹ ਦਾ ਲੜਾਈ ਵਿੱਚ ਸ਼ਾਮਲ ਹੋਣਾ ਇੱਕ ਬਹੁਤ ਵੱਡਾ ਕਾਰਨ ਹੈ ਰਾਜਿਆਂ ਦੀ ਹਾਰ, ਤਾਂ ਔਰੰਗਜ਼ੇਬ ਨੇ ਪੀਰ ਬੁੱਧੂ ਸ਼ਾਹ ਦੀ ਬੀਵੀ ਨਸੀਰਾਂ ਦੇ ਭਰਾ ਨੂੰ ਗੁਰੂ ਜੀ ਦੇ ਖ਼ਿਲਾਫ਼ ਲੜਾਈ ਦੀ ਅਗਵਾਈ ਕਰਨ ਲਈ ਭੇਜਿਆ। ਰਿਸ਼ਤੇ ਵਿੱਚ ਉਹ ਨਸੀਰਾਂ ਆਪਣੀ ਭੈਣ ਨੂੰ ਮਿਲਣ ਗਿਆ। ਜਦ ਨਸੀਰਾਂ ਨੇ ਉਸ ਦੇ ਆਉਣ ਦਾ ਮਕਸਦ ਪੁੱਛਿਆ ਤਾਂ ਸੈਦ ਖਾਨ ਨੇ ਦੱਸਿਆ ਕਿ ਅੱਜ ਉਹ ਗੁਰੂ ਦਾ ਸਿਰ ਵੱਢ ਸਿਰ ਵੱਢਣ ਲਈ ਆਇਆ ਹੈ। ਨਸੀਰਾਂ ਨੇ ਕਿਹਾ ਕਿ ਗੁਰੂ ਗੋਬਿੰਦ ਸਿੰਘ ਰੱਬ ਦਾ ਦੂਸਰਾ ਰੂਪ ਹਨ, ਤੈਨੂੰ ਉਹਨਾਂ ਨਾਲ ਟੱਕਰ ਨਹੀਂ ਲੈਣੀ ਚਾਹੀਦੀ, ਪਰ ਉਹ ਨਾ ਮੰਨਿਆ ਤੇ ਅਨੰਦਪੁਰ ਸਾਹਿਬ ਪਹੁੰਚ ਗਿਆ। ਰਾਤੀਂ ਆਪਣੇ ਖੇਮੇ ਆਪਣੇ ਖੇਮੇ ਵਿੱਚ ਬੈਠ ਕੇ ਸੋਚਣ ਲੱਗਾ ਕਿ ਮੇਰੀ ਭੈਣ ਤੇ ਪੀਰ ਦੇ ਪੀਰ ਜੀ ਨੇ ਆਪਣੇ ਦੋ ਪੁੱਤਰ, ਭਰਾ ਤੇ ਭਤੀਜੇ ਵਾਰ ਦਿੱਤੇ ਹਨ। ਕੁਝ ਤਾਂ ਅਜ਼ਮ ਕੁਝ ਤਾਂ ਅਜ਼ਮਤ ਹੋਏਗੀ ਗੁਰੂ ਵਿੱਚ। ਅਗਰ ਗੁਰੂ ਜਾਣੀ ਜਾਣ ਹਨ ਤਾਂ ਸਵੇਰੇ ਮੇਰੇ ਸਾਹਮਣੇ ਆਉਣ। ਗੁਰੂ ਸਾਹਿਬ ਨੇ ਉਸਦੇ ਦਿਲ ਦੀਆਂ ਤਰੰਗਾਂ ਸੁਣੀਆਂ। ਸਵੇਰੇ ਹੋਈ ਸਵੇਰ ਹੋਈ, ਗੁਰੂ ਸਾਹਿਬ ਇਕੱਲੇ ਨੀਲੇ ਘੋੜੇ ਤੇ ਸਵਾਰ ਹੋ ਕੇ ਪੈਂਡਾ ਖਾਨ ਦੇ ਸਾਹਮਣੇ ਖੜ੍ਹੇ ਹੋ ਗਏ ਤੇ ਕਿਹਾ ਕਿ ਪੈਂਡਾ ਖਾਨ, ਵਾਰ ਕਰ। ਜਦ ਉਸ ਨੇ ਗੁਰੂ ਸਾਹਿਬ ਨੂੰ ਦੇਖਿਆ ਤਾਂ ਪਤਾ ਨਹੀਂ ਕੀ ਹੋ ਗਿਆ, ਪੁਕਾਰ ਉੱਠਿਆ, "ਖੁਦਾ ਆ ਗਿਆ, ਖੁਦਾ ਆ ਗਿਆ।" ਕਹਿਣ ਲੱਗਾ, "ਖੁਦਾ ਆਇਦ, ਖੁਦਾ ਆਇਦ, ਮੈਂ ਆਇਦ ਖੁਦਾ ਖੁਦਾ ਬੰਦਾ ਹਕੀਕਤ ਕਰ ਮੀ ਕਣਦ ਜਿੰਦਾ।" ਘੋੜੇ ਤੋਂ ਉਤਰਿਆ, ਗੁਰੂ ਸਾਹਿਬ ਦੀ ਰਕਾਬ ਤੇ ਸਿਰ ਟਿਕਾ ਕੇ ਮੱਥਾ ਟੇਕਿਆ। ਕੁਝ ਬੋਲਿਆ ਨਹੀਂ। ਵਿਸਮਾਦ ਦੀ ਹਾਲਤ ਵਿੱਚ ਗੁਰੂ ਸਾਹਿਬ ਦੀਆਂ ਫੌਜਾਂ ਵਿੱਚ ਸ਼ਾਮਲ ਹੋਣ ਲਈ ਅਰਜ਼ ਕੀਤੀ। ਗੁਰੂ ਸਾਹਿਬ ਜੀ ਨੇ ਥਾਪੜਾ ਦਿੱਤਾ ਤੇ ਅੱਲ੍ਹਾ ਦੀ ਯਾਦ ਵਿੱਚ ਜੁੜਨ ਨੂੰ ਕਿਹਾ। ਫੌਜਾਂ ਨੂੰ ਉੱਥੇ ਹੀ ਛੱਡ ਕੇ ਨਿਕਲ ਗਿਆ। ਜਦੋਂ ਗੁਰੂ ਸਾਹਿਬ ਚਮਕੌਰ ਤੋਂ ਮੁਕਤਸਰ ਗਏ ਤਾਂ ਇਹ ਉਹਨਾਂ ਕੋਲ ਆ ਗਿਆ ਤੇ ਅੰਤ ਸਮੇਂ ਤੱਕ ਨਾਲ ਹੀ ਰਿਹਾ। ਇੱਕ ਵਾਰੀ ਜਦ ਗੁਰੂ ਸਾਹਿਬ ਪੀਰ ਬੁੱਧੂ ਸ਼ਾਹ ਕੋਲ ਸਾਹਮਣੇ ਆਏ ਤਾਂ ਉੱਥੋਂ।
ਦੇ ਹਾਕਮ ਉਸਮਾਨ ਖਾਨ ਨੇ ਪੀਰ ਜੀ ਨੂੰ ਗੁਰੂ ਸਾਹਿਬ ਉਸਦੇ ਹਵਾਲੇ ਕਰਨ ਨੂੰ ਕਿਹਾ। ਪੀਰ ਬੁੱਧੂ ਸ਼ਾਹ ਨੇ ਇਨਕਾਰ ਕਰ ਦਿੱਤਾ, ਪਰ ਅਜ਼ਮਾ ਲਿਆ ਕਿ ਜੇ ਮੈਂ ਉਹਨਾਂ ਦਾ ਖੂਨ ਤੈਨੂੰ ਦੇ ਦਿਆਂ ਤਾਂ ਤੂੰ ਔਰੰਗਜ਼ੇਬ ਦੀ ਤਸੱਲੀ ਕਰਵਾ ਸਕਦਾ ਹੈਂ। ਪੀਰ ਬੁੱਧੂ ਸ਼ਾਹ ਦੇ ਤੀਸਰੇ ਪੁੱਤਰ ਨੇ ਸਲਾਹ ਦਿੱਤੀ ਕਿ ਉਸ ਦਾ ਸਿਰ ਕਲਮ ਕਰਕੇ ਉਸ ਦਾ ਖੂਨ ਉਸਮਾਨ ਖਾਨ ਨੂੰ ਭੇਜ ਦਿੱਤਾ ਜਾਏ। ਪੀਰ ਬੁੱਧੂ ਸ਼ਾਹ ਨੇ ਐਵੇਂ ਹੀ ਕੀਤਾ, ਪਰ ਔਰੰਗਜ਼ੇਬ ਦੇ ਸ਼ਾਹੀ ਹਕੀਮ ਨੇ ਖੂਨ ਵੇਖਿਆ ਤੇ ਕਿਹਾ, ਇਹ ਕਿਸੇ ਇਹ ਕਿਸੇ ਰੱਬੀ ਨੂਰ ਦਾ ਖੂਨ ਨਹੀਂ ਹੈ। ਉਸਮਾਨ ਖਾਨ ਨੂੰ ਬਹੁਤ ਗੁੱਸਾ ਆਇਆ। ਉਸਨੇ ਪੀਰ ਬੁੱਧੂ ਸ਼ਾਹ ਦੀ ਹਵੇਲੀ ਨੂੰ ਅੱਗ ਲਾ ਦਿੱਤੀ ਤੇ ਪੀਰ ਬੁੱਧੂ ਸ਼ਾਹ ਨੂੰ ਜੰਗਲਾਂ ਵਿੱਚ ਲਿਜਾ ਕੇ ਜ਼ਮੀਨ ਵਿੱਚ ਜਿੰਦਾ ਦੱਬ ਦਿੱਤਾ। ਸਿਰ 'ਤੇ ਦਹੀਂ ਪਾ ਕੇ ਜੰਗਲੀ ਕੁੱਤਿਆਂ ਨੂੰ ਛੱਡ ਦਿੱਤਾ, ਜੋ ਉਹਨਾਂ ਨੂੰ ਨੋਚ-ਨੋਚ ਕੇ ਖਾ ਗਏ। ਬੀਬੀ ਨਸੀਰਾਂ, ਪੀਰ ਬੁੱਧੂ ਸ਼ਾਹ ਦੀ ਬੀਵੀ ਦੀ ਵੀ ਗੁਰੂ ਸਾਹਿਬ ਲਈ ਸ਼ਰਧਾ ਬਹੁਤ ਜ਼ਿਆਦਾ ਸੀ। ਜਦੋਂ ਪੀਰ ਬੁੱਧੂ ਸ਼ਾਹ ਭੰਗਾਣੀ ਦੀ ਜੰਗ ਤੋਂ ਵਾਪਸ ਆਏ ਤਾਂ ਬੀਬੀ ਨਸੀਰਾਂ ਨੂੰ ਕਿਹਾ, ਤੇਰੇ ਦੋ ਪੁੱਤਰ ਸ਼ਹੀਦ ਕਰਵਾ ਕੇ ਆਇਆ ਹਾਂ। ਤਾਂ ਬੀਬੀ ਨਸੀਰਾਂ ਰੋਣ ਲੱਗ ਪਈ। ਪੀਰ ਜੀ ਨੇ ਹੌਸਲਾ ਦਿੱਤਾ, ਚੁੱਪ ਕਰਾਇਆ ਤਾਂ ਬੀਬੀ ਨਸੀਰਾਂ ਨੇ ਦੱਸਿਆ ਕਿ ਮੈਂ ਇਸ ਕਰਕੇ ਨਹੀਂ ਰੋ ਰਹੀ ਕਿ ਮੇਰੇ ਦੋ ਪੁੱਤਰ ਸ਼ਹੀਦ ਹੋ ਗਏ, ਮੈਂ ਇਸ ਕਰਕੇ ਰੋ ਰਹੀ ਹਾਂ ਕਿ ਜੋ ਦੋ ਵਾਪਿਸ ਆਏ ਹਨ, ਉਹਨਾਂ ਨੂੰ ਜੰਮਣ ਵਿੱਚ ਮੇਰੇ ਕੋਲੋਂ ਕੀ ਭੁੱਲ ਹੋ ਗਈ ਜੋ ਗੁਰੂ ਸਾਹਿਬ ਨੇ ਕਬੂਲ ਨਹੀਂ ਕੀਤੇ, ਨਹੀਂ ਤਾਂ ਮੈਂ ਵੀ ਅੱਜ ਚਾਰ ਸ਼ਹੀਦ ਸਾਹਿਬ ਸਾਹਿਬਜ਼ਾਦਿਆਂ ਦੀ ਮਾਂ ਕਹਿਲਾਉਂਦੀ। ਜਦੋਂ ਗੁਰੂ ਸਾਹਿਬ ਚਮਕੌਰ ਖੁੱਲ੍ਹੀ ਥਾਂ 'ਤੇ ਕੁਝ ਸਿੰਘਾਂ ਨਾਲ ਟਿਕੇ ਹੋਏ ਸੀ ਤਾਂ ਅਜਮੇਰ ਚੰਦ ਇਸ ਤਾਕ ਵਿੱਚ ਸੀ। ਉਸ ਨੇ ਮੌਕਾ ਦੇਖ ਕੇ ਲਾਹੌਰ ਦੇ ਦੋ ਉਮਰਾਓ, ਜੋ ਪੰਜ-ਪੰਜ ਹਜ਼ਾਰ ਦੀਆਂ ਫੌਜਾਂ ਲੈ ਕੇ ਦਿੱਲੀ ਵੱਲ ਨੂੰ ਜਾ ਰਹੇ ਸਨ, ਆਪਣੇ ਐਲਚੀ ਨੂੰ ਇਸ ਸੁਨੇਹੇ ਨਾਲ ਲੁਧਿਆਣੇ ਇਹਨਾਂ ਦੇ ਕੋਲ ਭੇਜ ਦਿੱਤਾ, ਗੁਰੂ ਸਾਹਿਬ ਇਸ ਵੇਲੇ ਖੁੱਲ੍ਹੇ ਮੈਦਾਨ ਵਿੱਚ ਬੈਠੇ ਹੋਏ। ਤੁਸੀਂ ਸੌਖੇ ਹੀ ਉਹਨਾਂ 'ਤੇ ਕਾਬੂ ਪਾ ਸਕਦੇ ਹੋ। ਇਸ ਸੁਨੇਹੇ 'ਤੇ ਦੋਨੋਂ ਹੀ ਉਮਰਾਓ ਬੜੇ ਖੁਸ਼ ਹੋਏ ਤੇ ਮੌਕੇ ਦੀ ਮੌਕੇ ਨੂੰ ਗਨੀਮਤ ਸਮਝ ਕੇ ਚਮਕੌਰ ਵੱਲ ਨੂੰ ਤੁਰ ਪਏ। ਗੁਰੂ ਸਾਹਿਬ ਨੂੰ ਲੁਧਿਆਣੇ ਤੋਂ ਖ਼ਬਰ ਮਿਲ ਗਈ। ਰਣਜੀਤ ਨਗਾਰਾ ਵਜਾ ਕੇ ਲੜਾਈ ਰਣਜੀਤ ਨਗਾਰਾ ਵਜਾ ਕੇ ਲੜਾਈ ਵਾਸਤੇ ਤਿਆਰ ਹੋ ਗਏ। ਜਦੋਂ ਦੋਨੋਂ ਪਾਸਿਓਂ ਟਾਕਰਾ ਹੋਇਆ ਤਾਂ ਉਮਰਾਓ ਨੂੰ ਬੜਾ ਅਚਰਜ ਹੋਇਆ ਕਿ ਇਤਨੀ ਥੋੜ੍ਹੀ ਫੌਜ ਨਾਲ ਕਿਸ ਹਿੰਮਤ ਤੇ ਦਲੇਰੀ ਨਾਲ ਸਿੱਖ ਲੜ ਰਹੇ ਹਨ। ਉਹ ਅੱਗੇ ਹੋ ਕੇ ਆਪ ਗੁਰੂ ਸਾਹਿਬ ਨਾਲ ਗਿਆ। ਗੁਰੂ ਸਾਹਿਬ ਦਾ ਤੇਜ ਪ੍ਰਤਾਪ ਉਤੋਂ ਉਸ ਤੋਂ ਝੱਲਿਆ ਨਹੀਂ ਗਿਆ। ਉਹ ਘੋੜੇ ਤੋਂ ਉਤਰਿਆ, ਚਰਨਾਂ 'ਤੇ ਮੱਥਾ ਟੇਕਿਆ ਤੇ ਆਪਣੇ ਗੁਨਾਹ ਦੀ ਮਾਫ਼ੀ ਮੰਗਣ ਲੱਗ ਪਿਆ। ਤੁਸੀਂ ਤਾਂ ਪੀਰਾਂ ਦੇ ਪੀਰ ਅੱਲ੍ਹਾ ਦਾ ਨੂਰ ਲੱਗਦੇ ਹੋ। ਗੁਰੂ ਸਾਹਿਬ ਨੇ ਉਸ ਨੂੰ ਥਾਪੜਾ ਦਿੱਤਾ, ਜ਼ੁਲਮ ਨਾ ਕਰਨ ਤੇ ਅੱਲ੍ਹਾ ਨੂੰ ਚੇਤੇ ਰੱਖਣ ਦੀ ਹਿਦਾਇਤ ਦਿੱਤੀ। ਪੰਡਤ ਸ਼ਿਵਦਾਸ ਗੁਰੂ ਸਾਹਿਬ ਨੂੰ ਕ੍ਰਿਸ਼ ਕ੍ਰਿਸ਼ਨ ਦਾ ਅਵਤਾਰ ਮੰਨਦੇ ਸੀ। ਭੀਸ਼ਨ ਸ਼ਾਹ ਵਰਗੇ ਨਾਮੀ ਫ਼ਕੀਰ, ਜਿਨ੍ਹਾਂ ਦੇ ਦਰਸ਼ਨ ਕਰਨ ਲਈ ਹਕੂਮਤ ਦੇ ਬਾਦਸ਼ਾਹ ਪੈਦਲ ਚੱਲ ਕੇ ਆਇਆ ਕਰਦੇ ਸੀ ਤੇ ਕਈ-ਕਈ ਘੰਟੇ ਦਰਸ਼ਨਾਂ ਲਈ ਇੰਤਜ਼ਾਰ ਕਰਦੇ ਸੀ, ਉਹ ਫ਼ਕੀਰ ਕਈ-ਕਈ ਘੰਟੇ ਪੈਦਲ ਚੱਲ ਕੇ ਗੁਰੂ ਸਾਹਿਬ ਦੇ ਦਰਸ਼ਨ ਕਰਦੇ, ਸਿਜਦਾ ਤੇ ਸੇਵਾ ਕਰਦੇ ਨਜ਼ਰ ਆਉਂਦੇ ਸਨ। ਉਹਨਾਂ ਨੇ ਸਿੱਖਾਂ ਨੂੰ ਖਾਲੀ ਜ਼ੁਲਮ ਦਾ ਟਾਕਰਾ ਕਰਨਾ ਹੀ ਨਹੀਂ ਸਿਖਾਇਆ, ਜਿੱਥੇ ਉਹਨਾਂ ਨੇ ਸਿੱਖਾਂ ਲਈ ਸ਼ਸਤਰ ਪਹਿਲਣ ਪਹਿਨਣੇ ਜ਼ਰੂਰੀ ਅੰਗ ਬਣਾਇਆ, ਉੱਥੇ ਨਿਤਨੇਮ ਦਾ ਪਾਠ ਕਰਨਾ ਵੀ ਜ਼ਰੂਰੀ ਕਰ ਦਿੱਤਾ। ਉਹਨਾਂ।
ਉਹਨਾਂ ਦਾ ਆਪਣਾ ਕਿਰਦਾਰ ਵੀ ਇਸ ਗੱਲ ਦੀ ਗਵਾਹੀ ਦਿੰਦਾ ਹੈ। ਸਰਸਾ ਨਦੀ ਦੇ ਕਿਨਾਰੇ ਵਰਤੀਆਂ ਗੋਲੀਆਂ ਵਰ੍ਹਦੀਆਂ ਗੋਲੀਆਂ ਹੇਠ ਉਹਨਾਂ ਨੇ ਆਪਣਾ ਨਿਤਨੇਮ ਨਹੀਂ ਛੱਡਿਆ। ਉਹਨਾਂ ਦੀ ਬਾਣੀ ਅਕਾਲ ਉਸਤਤ ਤੇ ਜਾਪ ਸਾਹਿਬ ਹੁਣ ਤੱਕ ਸਿੱਖੀ ਨੂੰ ਰੂਹਾਨੀਅਤ ਦੇ ਦਰਸ਼ਨ ਕਰਾਉਂਦੀ ਹੈ ਤੇ ਗੁਰੂ ਨਾਨਕ ਸਾਹਿਬ ਜੀ ਦੇ ਤੇਰਾਂ ਤੇਰਾਂ ਸਾਖੀ ਨਾਲ ਜੋੜਦੀ ਹੈ।